ਸੋ ਬੜਾ ਔਖਾ ਭਗਵੰਤ ਮਾਨ ਨੇ ਉਹ ਸੱਪ ਫੜਿਆ। ਸੱਪ ਫੜ ਕੇ ਪਹਿਲੇ ਝੋਲੇ 'ਚ ਪਾਇਆ, ਫਿਰ ਪਾਇਆ ਉਹਨੂੰ ਜੇਲ੍ਹ ਦੇ ਵਿੱਚ। ਭਗਵੰਤ ਮਾਨ ਜੀ ਤੋਂ ਪਹਿਲੇ ਹੋਰ ਵੀ ਬੜੇ ਆਏ ਸੀ ਸੀਐਮ, ਐਮਐਲਏ, ਐਮਪੀ, ਪਰ ਕਿਸੇ ਨੇ ਹੱਥ ਨਹੀਂ ਪਾਇਆ ਉਹਨੂੰ, ਕਿਉਂਕਿ ਸਾਰੇ ਹੀ ਕਰਪਟੀ ਸੀ। ਸਾਰਿਆਂ ਨੇ ਇੱਕ ਦੂਜੇ ਦੇ ਪੀੜ੍ਹੇ ਥੱਲੇ ਸੋਟੇ ਮਾਰ ਮਾਰ ਦੇਖਿਆ ਵੀ ਸਾਰੇ ਦੁੱਧ ਦੇ ਧੁਲੇ ਨਹੀਂ ਆ, ਸਾਰਿਆਂ ਨੇ ਕਰਪਸ਼ਨ ਕੀਤੀ ਆ। ਸੋ ਹੁਣ ਉਹਨੂੰ ਜੇਲ੍ਹ ਦੇ ਵਿੱਚ ਮਿਲਣ ਗਿਆ ਇਹਨਾਂ ਦਾ ਬਿਆਸ ਵਾਲਾ ਮੇਨ ਮੁਖੀਆ ਢਿੱਲੋਂ। ਵੀਡੀਓ ਮੈਂ ਕੱਲ ਪਰਸੋਂ ਦੇਖੀ ਟਿਕਟੋਕ ਤੇ, ਜਦੋਂ ਢਿੱਲੋਂ ਜੇਲ੍ਹ ਦੇ ਵਿੱਚ ਉਹਨੂੰ ਮਜੀਠੀਏ ਨੂੰ ਮਿਲਣ ਗਿਆ ਤਾਂ ਢਿੱਲੋਂ ਨੇ ਪ੍ਰੋਮਿਸ ਕੀਤਾ ਕਿ ਮਜੀਠੀਏ ਨੂੰ ਮੈਂ ਬਾਹਰ ਕਢਾਊਂਗਾ। ਤੁਸੀਂ ਜਾ ਕੇ ਲੋਕੀ ਉਹ ਬਿਆਸ ਵਾਲੇ ਦੇ ਪੈਰੀ ਪੈਂਦੇ ਹੋ, ਉਹਦੇ ਪੈਰਾਂ ਨੂੰ ਆਏ ਚਿੰਮੜਦੇ ਹੋ, ਉਹ ਰੱਬ ਆ? ਆ ਜਿਹੜੇ ਬਣੇ ਫਿਰਦੇ ਨਾ ਗੁਰੂ ਮਹਾਰਾਜ ਦੇ ਬੜੇ ਅਸੀਂ ਸਿੱਖ, ਅਸੀਂ ਸਿੱਖ, ਉਹ ਤੁਹਾਡੇ ਅੰਮ੍ਰਿਤ ਛਕੇ ਲੋਕੀ ਜਾ ਜਾ ਉੱਥੇ ਪੈਰੀ ਪੈਂਦੇ ਆ। ਲੋਕਾਂ ਨੇ ਆਪਣੇ ਘਰੋਂ ਦੱਸੋ ਗੁਰੂਆਂ ਦੀਆਂ ਫੋਟੋਆਂ ਲਾਤੀਆਂ। ਮੈਂ ਐਸੇ ਬਿਆਸੀਆਂ ਦੇ ਘਰ ਜਾ ਜਾ ਦੇਖਿਆ, ਉਹਨਾਂ ਦੇ ਘਰੇ ਉਹ ਢਿੱਲੋਂ ਦੀ ਫੋਟੋ ਲੱਗੀ ਹੁੰਦੀ ਕੰਧ ਉੱਤੇ, ਬਿਆਸ ਵਾਲੇ ਬਾਬੇ ਦੀ। ਤੇ ਮੈਂ ਪੁੱਛਿਆ, what is this? ਇਹ ਬਾਬਾ ਇਹ ਗੋਡ ਹੈ? ਕਹਿੰਦੇ ਸਾਡਾ ਗੋਡ ਹੈ ਜੀ, ਸਾਡਾ ਰੱਬ ਹੈ। ਜਦੋਂ ਸਾਡੇ ਤੇ ਕੋਈ ਵਿਪਤਾ ਪੈਂਦੀ ਹੈ, ਅੱਖਾਂ ਬੰਦ ਕਰਕੇ ਢਿੱਲੇ ਜੀ ਨੂੰ ਯਾਦ ਕਰਦੇ ਆ, ਸਾਡੇ ਤਾਂ ਕਸ਼ਟ ਹੀ ਦੂਰ ਹੋ ਜਾਂਦੇ ਆ। ਦੇਖ ਲਓ ਕਿੰਨਾ ਅਮੀਰ ਗੋਡ ਆ ਇਹਨਾਂ ਦਾ, ਬੀ ਐਮ ਡਬਲਿਊ ਮਰਸੀਡੀਆਂ ਤੋਂ ਥੱਲੇ ਨਹੀਂ ਆਉਂਦਾ ਗੋਡ। ਐਡੀ ਮਹਿੰਗੀ ਗੋਡ ਦੇ ਗੁੱਟ ਤੇ ਘੜੀ ਪਈ ਹੁੰਦੀ ਆ, ਐਸਾ ਗੋਡ ਆ ਇਹਨਾਂ ਦਾ। ਗੋਡ ਨੇ ਕਿੰਨੇ ਕਿਸਾਨਾਂ ਦੀ ਜ਼ਮੀਨ ਨੱਪ ਕੇ ਉੱਤੇ ਡੇਰਾ ਬਣਾ ਲਿਆ। ਆ ਜਦੋਂ ਬਾੜ ਆਈ ਸੀ ਨਾ, ਇਹਨਾਂ ਦਾ ਗੋਡ ਨਜ਼ਰ ਨਹੀਂ ਆਇਆ ਕਿਤੇ ਉਦੋਂ। ਪਹਿਲੇ ਵੱਟ ਲਾ ਲਏ ਆਪਦੇ ਡੇਰੇ ਵਾਲੇ ਪਾਸੇ, ਕਿਤੇ ਪਾਣੀ ਮੇਰੇ ਵੱਲ ਨੂੰ ਨਾ ਜੇ ਸਾਰਾ ਦੂਜੇ ਪਿੰਡਾਂ 'ਚ ਵਾੜਦਾ। ਇੱਕ ਵੀ ਟੀਮ ਬਿਆਸਿਆਂ ਦੀ ਨਜ਼ਰ ਨਹੀਂ ਆਈ ਕਿਸੇ ਦੀ ਮਦਦ ਕਰਦੇ। ਐਸੇ ਗੋਡ ਨੇ ਤੁਹਾਡੇ। ਅਸੀਂ ਸਿੱਖ ਕਹਿ ਕਹਿ ਮਰ ਜਾਂਦੇ ਹਾਂ, ਗੁਰੂ ਮਾਨਿਓ ਗ੍ਰੰਥ। ਸਾਡੇ ਸਿੱਖਾਂ ਨੇ ਦਸਾਂ ਗੁਰੂਆਂ ਦੀ ਫੋਟੋਆਂ ਲਾ ਕੇ ਘਰੋਂ ਇਹ ਬੰਦੇ ਦੀ ਫੋਟੋ ਟੰਗ ਰੱਖੀ ਆ। ਮੈਨੂੰ ਪਤਾ ਬਹੁਤ ਲੋਕਾਂ ਨੂੰ ਮੇਰੀਆਂ, ਜਿੰਨੇ ਬਿਆਸੀ ਹੈ ਉਹਨਾਂ ਨੂੰ ਗੱਲਾਂ ਚੁੱਭਣੀਆਂ, ਮੇਰੀਆਂ ਗੱਲਾਂ ਤੁਹਾਨੂੰ ਚੁੱਭਣੀਆਂ, ਤੁਹਾਨੂੰ ਭੈੜੀਆਂ ਵੀ ਲੱਗਣੀਆਂ, ਪਰ ਆਪਣੇ ਦਿਮਾਗ ਨਾਲ, ਆਪਣੇ ਅੰਤਰਾਤਮਾ ਨਾਲ ਸੋਚਿਓ, ਕਿਹੜੇ ਸ਼ਬਦ ਦਿੰਦਾ ਉਹ ਤੁਹਾਨੂੰ, ਤੁਸੀਂ ਲੈਣ ਜਾਂਦੇ ਹੋ? ਕਿਹੜਾ ਐਸਾ ਬੰਦਾ ਉਹ ਨਾਮ ਤਾਨ ਦਿੰਦਾ ਜਿਹੜਾ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਆ? ਸਾਡੇ ਦਸ ਗੁਰੂ ਮੈਂ ਕਹਿੰਦੀ ਹਾਂ ਸ਼ਹੀਦੀਆਂ ਕਰਕੇ ਚਲੇ ਗਏ, ਤੁਹਾਨੂੰ ਸਮਝਾ ਸਮਝਾ ਥੱਕ ਗਏ। ਤੁਸੀਂ ਲੋਕ ਫੇਰ ਉਹੀ ਇੱਕ, ਇੱਕ ਦੇਹਧਾਰੀ ਬੰਦਾ ਤੁਸੀਂ ਉਹਨੂੰ ਰੱਬ ਬਣਾ ਕੇ ਬੈਠੇ ਹੋ। ਜਿਹੜਾ ਬੰਦਾ ਡਰੱਗ ਦੇ ਵਪਾਰੀ ਨੂੰ ਜੇਲ੍ਹ ਦੇ ਵਿੱਚ ਮਿਲਣ ਜਾਂਦਾ, ਬਿਆਸ ਵਾਲਿਆਂ ਦਾ ਢਿੱਲੋਂ, ਇਹਨਾਂ ਦਾ ਗੁਰੂ, ਇਹਨਾਂ ਦਾ ਗੋਡ, ਇਹਨਾਂ ਦਾ ਰੱਬ, ਉਹ ਆ ਕਿੰਨਾ ਕੁ ਦੁੱਧ ਦਾ ਧੁਲਿਆ ਹੋਣਾ। ਮਜੀਠੀਆ ਉਹ ਕਾਲਾ ਕੋਬਰਾ ਜਿਹਨੇ ਪੰਜਾਬ ਦੀ ਨਸਾਂ ਵਿੱਚ ਜ਼ਹਿਰ ਭਰਤਾ, ਜਿਹਨੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਡਰੱਗ ਤੇ ਲਾਤਾ। ਕਿੰਨੀਆਂ ਮਾਵਾਂ ਦੇ ਪੁੱਤ ਮਰ ਗਏ, ਕਿੰਨੀਆਂ ਭੈਣਾਂ ਦੇ ਭਾਈ ਛਿਨ ਲਏ, ਕਿੰਨੀਆਂ ਕੁੜੀਆਂ ਬੇਵਾ ਹੋ ਗਈਆਂ, ਸੁਹਾਗ ਉੱਜੜ ਗਏ, ਕਿੰਨੀਆਂ ਨਿੱਕੀਆਂ ਨਿੱਕੀਆਂ ਧੀਆਂ ਦੇ ਪਿਓ ਮਰ ਗਏ।
ਉਹਦਾ ਜ਼ਿੰਮੇਵਾਰ ਕੌਣ ਹੈ? ਜਿਹੜੇ ਲੋਕ ਨਸ਼ਿਆਂ ਦੇ ਟੀਕੇ ਲਾ ਕੇ ਮਰੇ ਆ ਜਨਾਬ, ਉਹਨਾਂ ਦੇ ਘਰ ਜਾਓ ਜ਼ਰਾ, ਉਹਨਾਂ ਦੀ ਮਾਵਾਂ ਦਾ ਹਾਲ ਪੁੱਛੋ, ਉਹਨਾਂ ਦੀ ਵਾਈਫਾਂ ਦਾ ਹਾਲ ਪੁੱਛੋ, ਉਹ ਛੋਟੇ ਮਾਸੂਮ ਬੱਚਿਆਂ ਨੂੰ ਪੁੱਛੋ, ਉਹਨਾਂ ਦੀ ਨਸਾਂ 'ਚ ਜ਼ਹਿਰ ਫੈਲਾਇਆ ਕਿਹਨੇ? ਮਜੀਠੀਏ ਨੇ। ਮਜੀਠੀਏ ਨੂੰ ਕੋਈ ਹੱਥ ਨਹੀਂ ਪਾਉਂਦਾ ਸੀ, ਡਰਦੇ ਸੀ ਸਾਰੇ, ਪਰ ਪਾਇਆ ਤਾਂ ਭਗਵੰਤ ਮਾਨ ਨੇ। ਤੇ ਅੱਜ ਭਗਵੰਤ ਮਾਨ ਦਾ ਤੁਸੀਂ ਉਹ ਹਾਲ ਕਰ ਰਹੇ ਹੋ। ਭਗਵੰਤ ਮਾਨ ਤੋਂ ਪਹਿਲੇ ਕੋਈ ਹੋਰ ਸੀਐਮ ਸੀ, ਉਦੋਂ ਵੀ ਤੁਸੀਂ ਇਹੀ ਕੁੱਤੇ ਖਾਣੀ ਕੀਤੀ। ਕੋਈ ਵੀ ਸੀਐਮ ਬਣ ਜੇ ਪੰਜਾਬ ਦਾ, ਤੁਹਾਨੂੰ ਉਹਦੇ ਵਿੱਚ ਨੁਕਸ ਕੱਢਣੇ ਕੱਢਣਾ ਤੁਸੀਂ। ਇਹਨੇ ਆਈ ਨਹੀਂ ਕੀਤਾ ਨੇ ਉਹ ਕੀਤਾ। ਭਗਵੰਤ ਮਾਨ ਕੀ ਕਰੇ ਜਦ ਉੱਤੋਂ ਸੈਂਟਰਲ ਨੇ, ਸੈਂਟਰਲ ਸਰਕਾਰ ਕਿਹਦੀ ਆ? ਨਰਿੰਦਰ ਮੋਦੀ। ਜਦ ਮੋਦੀ ਨੇ ਉੱਤੋਂ ਪੈਸਾ ਦੱਬ ਲਿਆ ਤਾਂ ਭਗਵੰਤ ਮਾਨ ਭਾਵੇਂ ਸੀਐਮ ਹੈ ਪੰਜਾਬ ਦਾ, ਕੁਛ ਨਹੀਂ ਕਰ ਸਕਦਾ ਉਹ। ਜਦੋਂ ਤੱਕ ਸੈਂਟਰ ਵਾਲਿਆਂ ਨੂੰ ਪੈਸੇ ਦਾ ਆਰਡਰ ਨਹੀਂ ਦੇਣਗੇ, ਪੰਜਾਬ ਦਾ ਕੁਛ ਨਹੀਂ ਕਰ ਸਕਦਾ ਬੰਦਾ। ਉਹਨੂੰ ਤਾਂ ਡਿਪਰੈਸ਼ਨ ਦੇਤਾ ਤੁਸੀਂ ਸਾਰਿਆਂ ਨੇ ਉਹ ਬੰਦੇ ਨੂੰ, ਜਿਹੜਾ ਕਿਹੜਾ ਆਉਂਦਾ ਉਹਦੇ ਬਾਰੇ ਬੋਲਣ ਲੱਗ ਜਾਂਦਾ। ਪਰ ਤੁਸੀਂ ਕਦੀ ਸੋਚਿਆ ਕਿ ਜੋ ਭਗਵੰਤ ਮਾਨ ਕੰਮ ਕਰ ਗਿਆ ਨਾ, ਮਜੀਠੀਏ ਨੂੰ ਚੱਕ ਕੇ ਅੰਦਰ ਵਾੜਿਆ, ਇਹ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਵਿੱਚ ਉਸ ਬੰਦੇ ਦਾ ਨਾਮ ਰਹੇਗਾ ਰਹਿੰਦੀ ਦੁਨੀਆ ਤੱਕ। ਕਿਉਂਕਿ ਮਜੀਠੀਆ ਇੱਕ ਉਹ ਕਾਲਾ ਕੋਬਰਾ ਸੀ ਜਿਹਨੂੰ ਹੱਥ ਪਾਉਣ ਲੱਗੇ ਸਾਰੇ ਡਰਦੇ ਸੀ। ਵੱਡੇ ਤੋਂ ਵੱਡਾ ਮਿਨਿਸਟਰ ਉਹਨੂੰ ਹੱਥ ਨਹੀਂ ਪਾਉਂਦਾ ਸੀ। ਪਰ ਅੱਜ ਬਿਆਸ ਵਾਲਾ ਢਿੱਲੋਂ, ਉਹਨੇ ਸਾਬਿਤ ਕਰਤਾ ਕਿ ਉਹ ਐਸੇ ਬੰਦੇ ਨੂੰ ਕਢਾਉਣ ਦੇ ਚੱਕਰ 'ਚ ਆ ਕਿ ਜਿਹੜਾ ਡਰੱਗ ਦਾ ਵਪਾਰ ਕਰਦਾ ਸੀ ਸਾਰੇ ਪੰਜਾਬ 'ਚ ਨੇ ਡਰੱਗ ਫੈਲਾਏ। ਇਹਦਾ ਮਤਲਬ ਢਿੱਲੋਂ ਵੀ ਕੋਈ ਇਦਾਂ ਦੇ ਕੰਮ ਕਰਦਾ। ਹੁਣ ਸੁਣਨ ਤਾਂ ਗੱਲਾਂ ਇਹ ਵੀ ਆ ਗਈਆਂ ਸਾਨੂੰ ਪ੍ਰੈਸ ਵਾਲਿਆਂ ਕੋਲੋਂ ਵੀ ਢਿੱਲੋਂ ਕਹਿੰਦਾ ਵੀ ਮੈਂ ਵੀ ਹੁਣ ਰਾਜਨੀਤੀ ਚ ਆਉਣਾ ਤਾਂ ਮੈਂ ਸੀਐਮ ਬਣਨਾ ਪੰਜਾਬ ਦਾ। ਹੁਣੇ ਹੁਣੇ ਬਾਬੇ ਬਣਨਗੇ ਪੰਜਾਬ ਦੇ ਸੀਐਮ। ਮੈਂ ਤੁਹਾਨੂੰ ਲੋਕਾਂ ਨੂੰ ਪਹਿਲੇ ਇੱਕ ਗੱਲ ਆਖੀ ਸੀ ਵੀ ਮੈਂ ਬਾਬਾਆਂ ਦੇ ਖਿਲਾਫ ਆ, ਮੈਂ ਡੇਰਿਆਂ ਦੇ ਪੂਰਜੋਰ ਵਿਰੋਧ ਕਰਦੀ ਆ। ਮੈਂ ਡੇਰਿਆਂ ਦੇ ਖਿਲਾਫ, ਮੈਂ ਕਿਸੇ ਡੇਰੇ ਨੂੰ ਨਹੀਂ ਮੰਨਦੀ। ਕੋਈ ਵੀ ਬੰਦਾ ਕਵੇ ਮੈਂ ਪ੍ਰਵਚਨ ਦਿੰਨਾ, ਦੁਨੀਆ ਮੇਰੇ ਪ੍ਰਵਚਨ, ਮੈਂ ਐਸੇ ਕਿਸੇ ਬੰਦੇ ਦੇ ਪ੍ਰਵਚਨ ਸੁਣਨੇ ਪਸੰਦ ਨਹੀਂ ਕਰੂੰਗੀ ਜਿਹੜਾ ਆਪਣੇ ਪੈਰੀ ਹੱਥ ਲਵਾਉਂਦਾ ਲੋਕਾਂ ਤੋਂ। ਉਹ ਇਹਨੂੰ ਪਬਲਿਸਿਟੀ ਦੇਈ ਜਾਂਦੇ ਹੋ ਤੁਸੀਂ ਟਿਕਟੌਕ ਤੇ ਬਿਆਸ ਵਾਲੇ ਨੂੰ। ਨਿਆਣੇ ਆ ਕੇ, ਬਾਬਾ ਜੀ ਮੈਂ ਦੁਖੀ ਬੜੀ ਆ, ਬਾਬਾ ਜੀ ਦੱਸੋ ਨਾ ਮੇਰਾ ਦੁੱਖ ਕਦੋਂ ਦੂਰ ਹੋਣਗੇ? ਮੂਹਰੇ ਬਾਬਾ ਸ਼ੁਰੂ ਹੋ ਜਾਂਦਾ ਪ੍ਰਵਚਨ ਦੇਣ, ਬੇਟਾ ਬੇਟਾ ਗੱਲ ਇਸ ਤਰ੍ਹਾਂ ਹੈ, ਇਹ ਪ੍ਰਮਾਤਮਾ ਜਦੋਂ ਕਹਿੰਦਾ। ਕੀ ਗੱਲ ਇਸ ਤਰ੍ਹਾਂ ਹੈ? ਉਹ ਤੁਸੀਂ ਪਾਗਲ ਹੋ ਲੋਕੋ। ਤੁਸੀਂ ਮਿਹਨਤ ਕਰੋ, ਮਿਹਨਤ ਨਾਲ ਆਪਣੀ ਕਿਸਮਤ, ਆਪਣੇ ਕਰਮਾਂ ਨੂੰ ਬਦਲ ਸਕਦੇ ਹੋ ਤੁਸੀਂ। ਤੁਸੀਂ ਵਿਹਲੇ ਬਹਿ ਕੇ ਖਾਣਾ ਚਾਹੁੰਦੇ ਹੋ, ਠੱਗੀਆਂ ਤੁਸੀਂ ਲੋਕਾਂ ਨਾਲ ਮਾਰਦੇ ਹੋ, ਫਿਰ ਕਹਿੰਦੇ ਹੋ ਬਾਬਾ ਜੀ ਸਾਡਾ ਫਲਾਣਾ ਨੁਕਸਾਨ ਹੋ ਗਿਆ। ਜਦੋਂ ਕਿਸੇ ਦਾ ਨੁਕਸਾਨ ਹੁੰਦਾ, ਸੋਚਿਆ ਤਾਂ ਕਰੋ ਠੱਗੀ ਕਿਹਦੇ ਨਾਲ ਜਾ ਕੇ ਮਾਰੀ ਸੀ। ਕਰਮਾ, ਜਿੱਦਣ ਤੁਸੀਂ ਕਰਮਾਂ ਨੂੰ ਸਮਝ ਜਾਓਗੇ ਨਾ, ਤੁਸੀਂ ਲੋਕ ਠੱਗੀਆਂ ਮਾਰਨੀਆਂ ਬੰਦ ਕਰ ਦੋਗੇ। ਕਰਮਾਂ ਦੀ ਸਜ਼ਾ ਹਰ ਇੱਕ ਬੰਦੇ ਨੂੰ ਇਸੀ ਧਰਤੀ ਤੇ ਚੁਕਾਉਣੀ ਪੈਂਦੀ ਆ। ਇਹ ਤੁਸੀਂ ਲੋਕਾਂ ਨੇ ਡੇਰੇ ਵਾਲੇ ਬਣਾਈ ਆ ਉਹ ਸਰਸੇ ਵਾਲਾ ਰਾਮ ਰਹੀਮ। ਫੇਰ ਕਹਿੰਦੇ ਹੋ ਸਰਸੇ ਵਾਲਾ ਜੀ ਬਲਤਕਾਰੀ ਹੈ, ਸਰਕਾਰ ਨੇ ਛੱਡਤਾ ਜੀ, ਪਰੋਲ ਤੇ ਬਾਹਰ ਆ ਗਿਆ, ਇਹਨੂੰ ਬਲਤਕਾਰੀ ਨੂੰ ਬਾਹਰ ਕਿਵੇਂ ਆਣ ਦਿੱਤਾ? ਉਹ ਬਲਤਕਾਰੀ ਨੇ ਸੰਗਤ ਕਿੰਨੀ ਮਗਰ ਲਾਈ ਆ। ਵੋਟਾਂ ਨਹੀਂ ਲੈਣੀਆਂ ਇਹਨਾਂ ਰਾਜਨੀਤੀਆਂ ਨੇ। ਰਾਜ ਜਿਹੜੇ ਨੇਤਾ ਨੇ ਇਹ ਵੀ ਤਾਂ ਬਲਤਕਾਰੀ ਨੇ। ਕੀ ਇਹ ਸ਼ੋਸ਼ਣ ਨਹੀਂ ਕਰਦੇ ਔਰਤਾਂ ਦਾ? ਫਾਰਮ ਹਾਊਸ ਤੇ ਲਿਜਾ ਲਿਜਾ, ਇਹ ਸਾਰੇ ਪੋਲਿਟਿਕਸ ਵਾਲੇ ਵੀ ਬਲਤਕਾਰੀ ਨੇ।
ਬਲਤਕਾਰੀ ਬਲਤਕਾਰ ਨਾਲ ਰਲੇ ਹੋਏ ਆ, ਤੇ ਬਲਤਕਾਰ ਕਰਵਾਉਂਦਾ ਕੌਣ ਆ? ਆ ਸਾਡੀਆਂ ਬੀਬੀਆਂ ਆਪਣੇ ਬਲਤਕਾਰ ਆਪ ਕਰਵਾਉਂਦੀਆਂ। ਫਿਰ ਕਹਿ ਦਿੰਦੇ ਅਸੀਂ ਡੇਰੇ 'ਚ ਗਏ ਸੀ ਜੀ, ਬਾਬੇ ਨੇ ਸਾਨੂੰ ਛੇੜਤਾ, ਬਾਬਾ ਮੈਨੂੰ ਕਮਰੇ 'ਚ ਲੈ ਗਿਆ ਜੀ, ਬਾਬੇ ਨੇ ਮੈਨੂੰ ਐਵੇਂ ਕਿਵੇਂ ਬਾਬੇ ਨੇ ਮੈਨੂੰ ਨਾ ਛੇੜਤਾ ਹੈ? ਮੈਂ ਕਦੇ ਕਦੇ ਸੁਣਿਆ ਮੇਰੇ ਮੂੰਹੋਂ ਜੀ ਮੈਂ ਕਿਸੇ ਡੇਰੇ 'ਚ ਗਈ ਜੀ ਤੇ ਬਾਬੇ ਨੇ ਛੇੜਤਾ? ਬਾਬੇ ਨੂੰ ਤਾਂ ਮੈਂ ਪਾੜ ਕੇ ਖਿਲਾਰ ਦੂੰਗੀ, ਕੋਈ ਬਾਬਾ ਛੇੜ ਕੇ ਤਾਂ ਵੇਖੇ। ਪਹਿਲੀ ਗੱਲ, ਮੈਂ ਪਿਓਰ ਸਿੱਖਣੀ ਆ, ਮੈਂ ਡੇਰੇ 'ਚ ਜਾਊਂ ਕਿਉਂ? ਜੇ ਤੁਸੀਂ ਗੁਰੂ ਮੰਨਦੇ ਹੋ ਗ੍ਰੰਥ ਨੂੰ, ਦੱਸੋ ਗੁਰੂਆਂ ਦੀ ਰਿਸਪੈਕਟ ਕਰਦੇ ਹੋ, ਇੱਜ਼ਤ ਕਰਦੇ ਹੋ, ਉਹਨਾਂ ਨੂੰ ਆਪਣਾ ਪਰਮੇਸ਼ਰ ਮੰਨਦੇ ਹੋ, ਤੁਸੀਂ ਕਿੱਦਾਂ ਇਹ ਬੰਦਿਆਂ ਦੇ ਡੇਰਿਆਂ 'ਚ ਵੜ ਜਾਂਦੇ ਹੋ ਜਾ ਕੇ? ਆ ਜਿਹੜੀਆਂ ਬੀਬੀਆਂ ਝੋਲਾ ਛੱਪ ਮੌਲਵੀ ਮੀਆਂ ਸੁਲੇਮਾਨ ਜਦੋਂ ਬੜੀਆਂ ਹੁੰਦੀਆਂ ਬੱਸ ਸਟੈਂਡ ਤੇ, ਤੁਸੀਂ ਦੇਖਿਓ ਜਿੰਨੇ ਬੱਸ ਸਟੈਂਡ ਆ ਨਾ ਪੰਜਾਬ ਦੇ, ਸਾਰੇ ਬੱਸ ਸਟੈਂਡਾਂ ਤੇ ਇਹਨਾਂ ਮੀਆਂ ਸੁਲੇਮਾਨੀਆਂ ਦੇ ਬੋਰਡ ਲੱਗੇ ਹੁੰਦੇ। ਕਿਉਂ? ਸਾਡੀਆਂ ਬੀਬੀਆਂ ਪਿੰਡ ਦੀਆਂ ਭੋਲੀਆਂ ਝੋਲਾ ਚੱਕਦੀਆਂ, ਵੇਖਦੀਆਂ ਬੰਦਾ ਖੇਤਾਂ ਨੂੰ ਗਿਆ, ਚੱਕ ਸਿੱਧੀ ਬੱਸ ਲੈ ਕੇ ਬਾਬੇ ਕੋਲ ਬੱਸ ਸਟੈਂਡ ਤੇ ਉਤਰਨਾ, ਉੱਥੇ ਹੀ ਆਪਣਾ ਜਾਦੂ ਟੋਟਕਾ ਲੈਣਾ ਜੀ, ਮੇਰਾ ਪੁੱਤ ਮੇਰੇ ਵੱਸ 'ਚ ਹੋ ਜੇ, ਨੂੰਹ ਦੀ ਨਾ ਸੁਣੇ, ਮੇਰਾ ਬੰਦਾ ਮੇਰੇ ਕੰਟਰੋਲ ਰਵੇ, ਫਲਾਨਾ ਐ ਹੋ ਜੇ, ਉੱਥੋਂ ਬੱਸ ਫੜਦੀਆਂ ਸਿੱਧਾ ਘਰ ਨੂੰ। ਬੀਬੀਆਂ ਦੀ ਸਹੂਲਤਾਂ ਵਾਸਤੇ ਇਹ ਸਾਰੇ ਮੌਲਵੀ ਜਾਦੂ ਟੂਣੇ ਕਰਨ ਵਾਲੇ ਬੱਸ ਅੱਡਾ ਤੇ ਡੇਰਾ ਬਣਾ ਕੇ ਬੈਠੇ ਆ। ਉਦਾਂ ਤਾਂ ਨਿਹੰਗ ਕਹਿੰਦੇ ਆ ਅਸੀਂ ਸਵਾਰ ਦਾਂਗੇ ਪੰਜਾਬ ਨੂੰ, ਅਸੀਂ ਐਂ ਕਰ ਦਾਂਗੇ, ਸੋਧੇ ਲਾ ਦਾਂਗੇ। ਇਹ ਤੁਹਾਡੇ ਕੋਲੋਂ ਅੱਜ ਤੱਕ ਸੋਧੇ ਲੱਗੇ ਜਿਹੜੇ ਬੱਸ ਸਟੈਂਡਾਂ ਤੇ ਕਾਲੇ ਰੰਗ ਵਾਲਿਆਂ ਦੇ ਆਫਿਸ ਖੁੱਲੇ ਆ? ਪਹਿਲੇ ਕਾਲਰਾ ਤੋਂ ਫੜੋ ਇਹਨਾਂ ਦੇ ਸੋਧੇ ਲਾਓ, ਬੰਦ ਕਰਾਓ ਦੁਕਾਨਾਂ ਇਹਨਾਂ ਦੀਆਂ, ਜਿਨ੍ਹਾਂ ਨੇ ਤੁਹਾਡੀ ਜੱਟਾਂ ਸਿੱਖਾਂ ਦੀਆਂ ਬੀਬੀਆਂ ਨੂੰ ਪੁੱਠੇ ਰਾਹ ਪਾਇਆ ਹੋਇਆ। ਪਤਾ ਨਹੀਂ ਕਿੰਨਾ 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 ਜੱਟਾਂ ਸਿੱਖਾਂ ਦੇ ਘਰ ਆ ਬਾਬੇ ਦੀ ਔਲਾਦਾਂ ਜੰਮੀਆਂ ਹੋਣੀਆਂ, ਇਹ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ। ਬੀਬੀਆਂ ਔਲਾਦ ਲੈਣ ਦੀ ਮਾਰੀਆਂ ਕੁਛ ਵੀ ਕਰ ਜਾਂਦੀਆਂ ਵੀ ਸਾਡਾ ਘਰ ਵਸਿਆ ਰਵੇ, ਬੰਦਾ ਸਾਨੂੰ ਤਲਾਕ ਨਾ ਦੇਵੇ। ਗੱਲਾਂ ਕੌੜੀਆਂ ਪਰ ਸੱਚੀਆਂ, ਕੌੜੀਆਂ ਲੱਗਦੀਆਂ ਲੱਗਣ, I don't care. ਮੈਨੂੰ ਤੁਹਾਡੇ ਲੋਕਾਂ ਦੀ ਕਦੀ ਨਾ ਅੱਜ ਪਰਵਾਹ ਸੀ ਤੇ ਨਾ ਕਦੀ ਸੌ ਸਾਲ ਬਾਅਦ ਹੋਣੀ ਹੈ। ਸੌ ਸਾਲ ਤੱਕ ਮੈਂ ਜੀਊਂਗੀ? ਹਾਂ ਹਾਂ ਜੀਊਂਗੀ, ਜ਼ਰੂਰ ਜੀਊਂਗੀ। ਸੌ ਤਾਂ ਨਹੀਂ, ਸੱਤਰ ਤੱਕ ਤਾਂ ਮੈਂ ਕਿਤੇ ਨਹੀਂ ਜਾਂਦੀ, ਇਹ ਮੈਂ ਗਰੰਟੀ ਦਿੰਨੀ ਆ। ਸੌ ਦਾ ਮੈਨੂੰ ਪਤਾ ਨਹੀਂ, ਸੌ ਬਾਹਲੀ ਲੰਬੀ ਆ, ਪਤਾ ਨਹੀਂ ਕਿਤੇ ਪਤੰਦਰ ਨੇ ਸੰਭਾਲਣਾ ਵੀ ਹੈ ਕਿ ਨਹੀਂ। ਸੱਤਰ ਬਹੁਤ ਹੈ, ਤੁਰਦੇ ਫਿਰਦੇ ਆਏ, ਤੁਰਦੇ ਫਿਰਦੇ ਜਾਵਾਂਗੇ। ਸੋ ਜਿਹੜਾ ਤੁਸੀਂ ਆ ਬਿਆਸ ਦਾ ਡੇਰਾ ਡੇਰਾ ਪ੍ਰਵਚਨ ਸੁਣਦੇ ਹੋ, ਇਹਦਾ ਮਤਲਬ ਤੁਸੀਂ ਤੁਹਾਡੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਵੈਲਿਊ ਨਹੀਂ ਹੈ। ਇਹ ਉਹ ਸਿੱਖਾਂ ਨੂੰ ਵੀਡੀਓ ਵੇ ਜਿਹੜੇ ਸਿੱਖ ਨੇ ਤੇ ਉੱਥੇ ਡੇਰੇ ਵਿੱਚ ਜਾਂਦੇ ਨੇ ਤੇ ਘਰ 'ਚ ਆਪਦੇ ਉਹ ਢਿੱਲੋਂ ਦੀ ਫੋਟੋ ਲਾਉਂਦੇ ਆ। ਹੁਣ ਢਿੱਲੋਂ ਫੁੱਲ ਸਪੋਰਟ ਕਰ ਰਿਹਾ ਮਜੀਠੀਏ ਨੂੰ ਬਾਹਰ ਕਢਾਉਣ ਦੀ। ਹੁਣ ਤੁਸੀਂ ਆਪਦੇ ਢਿੱਲੋਂ ਨੂੰ ਜਾ ਕੇ ਸਵਾਲ ਪੁੱਛੋ ਵੀ ਇੱਕ ਬਲੈਕੀਆ ਬੰਦਾ ਜਿਹਨੇ ਪੰਜਾਬ ਦੀ ਨਸਾਂ ਦੇ ਵਿੱਚ ਨਸ਼ਾ ਭਰਤਾ ਤੇ ਅੱਜ ਡੇਰੇ ਵਾਲਾ ਉੱਥੇ ਕੀ ਕਰਦਾ ਢਿੱਲੋਂ ਜਾ ਕੇ? ਦੇਖੋ, ਮੈਂ ਕਿਸ ਦੀ ਭਾਵਨਾ ਨੂੰ ਹਰਟ ਨਹੀਂ ਕਰ ਰਹੀ, ਪਰ Dhillon is not a god. ਇਹ ਅੱਗੇ ਵੀ ਕਿਸੇ ਬਿਆਸ ਵਾਲੇ ਬੰਦੇ ਨਾਲ ਮੇਰੀ ਬਹਿਸ ਹੋਈ ਸੀ। Dhillon is not a god, ਉਹ ਬੰਦਾ ਰੱਬ ਨਹੀਂ ਹੈ। ਤੁਸੀਂ ਇਹੋ ਜਿਹੇ ਬਾਬੇ ਬਣਾਏ ਆ, ਪੈਦਾ ਤੁਸੀਂ ਕੀਤੇ ਲੋਕਾਂ ਨੇ। ਮੁੜ ਕੇ ਬਾਬੇ ਜੀ ਨੇ ਬਲਾਤਕਾਰ ਕਰਤਾ। ਬਲਾਤਕਾਰ ਚਮਤਕਾਰ ਤੁਸੀਂ ਆਪ ਕਰਵਾਉਂਦੇ ਹੋ ਜਾ ਜਾ ਕੇ ਉੱਥੇ ਡੇਰਿਆਂ 'ਚ।